ਲੋ ਵੀ ਸਾਥੀਓ, ਜੂਨ ਮਹੀਨਾ 2025 ਤੇ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋ ਚੁੱਕੀਆਂ। ਨਵੇਂ ਸਫ਼ਰ, ਨਵੇਂ ਪੜਾਅ ਦੀਆਂ ਤਿਆਰੀਆਂ ਹੋ ਗਈਆਂ। ਰੇਲਵੇ ਰਾਹੀਂ ਸਫ਼ਰ ਕਰ ਰਹੇ ਹਾਂ। ਬਠਿੰਡੇ ਜੰਕਸ਼ਨ ਤੇ ਖੜ੍ਹੇ ਹਾਂ ਤੇ ਅਗਲੇ ਨਵੇਂ ਯਾਤਰਾਵਾਂ, ਨਵੇਂ ਸਫ਼ਰਾਂ ਦੀਆਂ ਤਿਆਰੀਆਂ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲਈ ਜਾ ਰਹੇ ਹਾਂ। ਰਸਤੇ ਸਫ਼ਰ ਵਿੱਚ ਵੀ ਇੰਜੋਏ ਕਰਾਂਗੇ ਤੇ ਨਾਲ ਦਰਸ਼ਨ ਮੇਲੇ ਵੀ ਕਰਾਂਗੇ, ਨਮਸਕਾਰ ਵੀ ਕਰਾਂਗੇ। ਮਿਲਦੇ ਹਾਂ ਜੀ ਅਗਲੇ ਪੜਾਵਾਂ ਤੇ। ਨਵੀਂ ਦਿੱਲੀ ਰੇਲਵੇ ਸਟੇਸ਼ਨ ਪਹੁੰਚ ਗਏ ਜੀ ਅੱਧੀ ਰਾਤੀ। ਅਗਲਾ ਸਫ਼ਰ, ਅਗਲਾ ਪੜਾਅ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਨਾਂਦੇੜ ਸਾਹਿਬ, ਮਹਾਰਾਸ਼ਟਰ, ਅਬਚਲ ਨਗਰ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚ ਗਏ ਹਾਂ। ਔਨਲਾਈਨ ਸਰਾਵਾਂ ਬੁੱਕ ਸੀ, ਕਮਰੇ ਦਾ ਪ੍ਰਬੰਧ ਕਰਾ ਕੇ ਲੰਗਰ ਪ੍ਰਸ਼ਾਦੇ ਛਕ ਲਏ ਆ, ਦਰਸ਼ਨ ਮੇਲੇ ਕਰ ਲਏ ਆ, ਨਮਸਕਾਰ ਕਰ ਲਈ ਗੁਰੂ ਸਾਹਿਬ ਨੂੰ। ਤੇ ਬਾਕੀ ਵਲੋਗਿੰਗ, ਬਾਕੀ ਦਰਸ਼ਨ ਮੇਲੇ ਆਪਾਂ ਅੱਗੇ ਕਰਾਂਗੇ, ਕੱਲ੍ਹ ਤੋਂ ਸ਼ੁਰੂ ਕਰਾਂਗੇ। ਸਾਰਾ ਦਿਨ ਸਫ਼ਰ ਵਿੱਚ ਥਕਾਵਟਾਂ ਰਹੀਆਂ। ਜ਼ਰੂਰ ਜਾਣਕਾਰੀ ਦੇ ਦਿਆਂ, ਜਦੋਂ ਵੀ ਹਜ਼ੂਰ ਸਾਹਿਬ ਆਓ, ਕਮਰੇ ਜ਼ਰੂਰ ਔਨਲਾਈਨ ਪਹਿਲਾਂ ਬੁੱਕ ਕਰਾ ਕੇ ਆਓ ਤਾਂ ਜੋ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ। ਤੇ ਰੇਲਵੇ ਸਟੇਸ਼ਨ ਤੋਂ ਹਜ਼ੂਰ ਸਾਹਿਬ ਪ੍ਰਬੰਧਕ ਕਮੇਟੀਆਂ ਦੀਆਂ ਬੱਸਾਂ, ਗੱਡੀਆਂ ਖੜ੍ਹੀਆਂ ਹੁੰਦੀਆਂ ਤੁਹਾਨੂੰ ਵੱਖ-ਵੱਖ ਸਰਾਵਾਂ, ਵੱਖ-ਵੱਖ ਥਾਵਾਂ ਤੇ ਲਿਜਾਣ ਵਾਸਤੇ। ਕੋਈ ਆਟੋ, ਟੈਕਸੀ ਜਾਂ ਗੱਡੀ ਲੈਣ ਦੀ ਲੋੜ ਨਹੀਂ ਪੈਂਦੀ ਗੀ। ਤੇ ਬਾਕੀ ਵਧੀਆ ਪ੍ਰਬੰਧ ਹੈ। ਠੀਕ ਹੈ ਜੀ, ਬਾਕੀ ਜਾਣਕਾਰੀ ਆਪਾਂ ਕੱਲ੍ਹ ਕਰਦੇ ਹਾਂ। ਅਬਚਲ ਨਗਰ, ਸ਼੍ਰੀ ਹਜ਼ੂਰ ਸਾਹਿਬ ਨਾਂਦੇੜ। ਗੁਰੂ ਕਾ ਲੰਗਰ ਅਸੀਂ ਛਕ ਲਿਆ, ਹੁਣ ਵਾਪਸੀ ਕਰਦੇ ਹਾਂ। ਅਗਲੇ ਦਿਨ ਮਿਲਾਂਗੇ। ਸਤਿ ਸ਼੍ਰੀ ਅਕਾਲ। ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ NRI ਯਾਤਰੀ ਨਿਵਾਸ। ਚੈੱਕ ਇਨ ਅਸੀਂ ਕਰ ਚੁੱਕੇ ਹਾਂ, ਪਰ ਸਾਨੂੰ ਕਮਰੇ ਕੋਈ ਖਾਸੇ ਪਸੰਦ ਨਹੀਂ ਆਏ ਗੇ। ਗੁਰੂ ਗੋਬਿੰਦ ਸਿੰਘ NRI ਯਾਤਰੀ ਨਿਵਾਸ ਹਜ਼ੂਰ ਸਾਹਿਬ ਵਿਖੇ। ਚਲੋ, ਅੱਜ ਰੈਸਟ ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ, ਮਹਾਰਾਸ਼ਟਰ ਤੋਂ।
ਸਵਾਗਤ ਹੈ ਜੀ ਤੁਹਾਡਾ ਸਭ ਦਾ ਨਾਂਦੇੜ ਮਹਾਰਾਸ਼ਟਰ ਤੋਂ ਹਜ਼ੂਰ ਸਾਹਿਬ ਦੀ ਧਰਤੀ ਤੇ। ਮੌਸਮ ਕਾਫੀ ਸੁਹਾਵਣਾ ਹੈ ਤੇ ਇਸ ਟਾਈਮ ਅਸੀਂ ਗੁਰੂ ਗੋਬਿੰਦ ਸਿੰਘ NRI ਸਰਾਂ 'ਚ ਠਹਿਰੇ ਹੋਏ ਹਾਂ। ਸਰਾਂ ਦਾ ਬਾਹਰੀ ਲੁੱਕ ਕਾਫੀ ਵਧੀਆ ਹੈ। ਕਮਰੇ ਓਨੇ ਸਟਾਈਲਿਸ਼ ਨਹੀਂ ਗੇ, ਓਨੇ ਵਧੀਆ, ਓਨੀ ਸੁਵਿਧਾ ਨਹੀਂ ਕਮਰਿਆਂ 'ਚ, ਪਰ ਫਿਰ ਵੀ ਠੀਕ ਹੈ। ਅੱਜ ਅਗਲੇ ਦਿਨ ਦਾ ਵਲੋਗ ਆਪਾਂ ਸ਼ੁਰੂ ਕੀਤਾ ਹੈ ਸਰਾਂ ਤੋਂ। ਫਿਰ ਅੱਜ ਉਹ ਦਰਸ਼ਨ ਮੇਲੇ ਕਰਾਉਣੇ ਆ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਆਓ ਚੱਲੀਏ। ਇਹ ਸਰਾਂ ਤੋਂ ਇੱਕ ਚੁਰਾਹਾ ਹੈ, ਜਿੱਥੇ ਸਾਰੇ ਬੋਰਡਾਂ ਤੋਂ ਜਾਣਕਾਰੀ ਦਿੱਤੀ ਗਈ ਹੈ, ਸਰਾਂ ਕਿੱਧਰ ਹੈ, ਸੱਚਖੰਡ ਹਜ਼ੂਰ ਸਾਹਿਬ ਕਿੱਧਰ ਹੈ। NRI ਸਰਾਂ ਤੋਂ ਪੈਦਲ ਹੀ ਹੈ, ਨੇੜੇ ਹੀ ਹੈ ਸੱਚਖੰਡ। ਇਹ ਸੱਚਖੰਡ ਹਜ਼ੂਰ ਸਾਹਿਬ ਪਹੁੰਚ ਗਏ, ਗੇਟ ਨੰਬਰ 3। ਆਓ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਸਾਹਮਣੇ ਲੰਗਰ ਹਾਲ ਤੋਂ ਪ੍ਰਸ਼ਾਦੇ ਛਕ ਲਏ ਹੈ ਤੇ ਛਕ ਕੇ ਅਸੀਂ ਦਰਸ਼ਨ ਦੀਦਾਰੇ ਕਰਨ ਚੱਲੇ ਹਾਂ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਅਬਚਲ ਨਗਰ, ਨਾਂਦੇੜ। ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਛੋਹ ਧਰਤੀ, ਅਬਚਲ ਨਗਰ, ਨਾਂਦੇੜ। ਇਹ ਦਾਲ ਦੀ ਸੇਵਾ ਚੱਲ ਰਹੀ ਹੈ। ਇਹ ਦਾਲ ਦਾ ਪ੍ਰਸ਼ਾਦ ਹੈ, ਪਾਣੀ ਹੈ ਦਾਲ ਦਾ ਲਗਭਗ। ਆਹ ਜੀ ਮੁੱਖ ਗੇਟ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਦਾ। ਆਹ ਮੁੱਖ ਗੇਟ ਹੈ। ਆਹ ਨਾਲ ਮਾਰਕੀਟ ਹੈ। ਆਹ ਸਰਾਵਾਂ ਬਣੀਆਂ ਹੋਈਆਂ ਵੱਖ-ਵੱਖ। ਇਹ ਪਾਰਕਿੰਗ ਖੇਤਰ ਹੈ। ਆਹ ਨਾਲ ਇਹ ਵੀ ਸਰਾਵਾਂ ਹੈ, ਇੱਥੇ ਵੀ ਕਮਰੇ ਮਿਲ ਜਾਂਦੇ ਆ। ਇਹ ਮੁੱਖ ਗੇਟ ਹੈ ਜੀ, ਮੁੱਖ ਐਂਟਰੈਂਸ ਇੱਥੋਂ ਹੈ। ਤਖਤ ਸੱਚਖੰਡ ਹਜ਼ੂਰ ਸਾਹਿਬ, ਅਬਚਲ ਨਗਰ, ਨਾਂਦੇੜ। ਇਹ ਨਾਂਦੇੜ ਦੇ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਵਿੱਚ ਆਏ ਹਾਂ। ਅੰਦਰ ਜਾ ਕੇ ਦੇਖਦੇ ਹਾਂ ਵੀ ਕੀ ਹੈ। ਬਾਹਰੋਂ ਬਿਲਡਿੰਗ ਤਾਂ ਬਹੁਤ ਸ਼ਾਨਦਾਰ ਬਣਾਈ ਹੈ, ਅੰਦਰ ਇਤਿਹਾਸਕ ਕੀ ਜਾਣਕਾਰੀ ਦਿੰਦੇ ਆ, ਅੰਦਰ ਜਾ ਕੇ ਪਤਾ ਲੱਗੇਗਾ। ਜਾ ਕੇ ਦੇਖਦੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਨਾਂਦੇੜ।
ਹੁਣ ਮਿਊਜ਼ੀਅਮ ਤੋਂ ਬਾਅਦ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਆਏ ਆ, ਉਹਦੇ ਬੈਕ ਸਾਈਡ ਹੀ ਹੈ। ਮਿਊਜ਼ੀਅਮ ਦੇ ਵਿੱਚ ਸਿੱਖ ਇਤਿਹਾਸ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ, ਗੁਰੂ ਨਾਨਕ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਤੇ ਮਿਸਲਾਂ ਦੇ ਟਾਈਮ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਤੱਕ ਦਾ ਇਤਿਹਾਸ ਸੰਬੰਧੀ ਫੋਟੋਆਂ ਰਾਹੀਂ ਵਧੀਆ ਜਾਣਕਾਰੀ ਦਿੱਤੀ ਗਈ। ਹੁਣ ਅੰਦਰ ਦਰਸ਼ਨ ਮੇਲੇ ਕਰਦੇ ਹਾਂ ਗੁਰਦੁਆਰਾ ਬਾਉਲੀ ਸਾਹਿਬ ਦਮਦਮਾ ਸਾਹਿਬ। ਨਾਲ ਹੀ ਅਸਤਬਲ ਬਣਿਆ ਹੋਇਆ ਜਿੱਥੇ ਘੋੜੇ ਰੱਖੇ ਜਾਂਦੇ ਆ। ਤੇ ਇਤਿਹਾਸ ਮੁਤਾਬਕ ਕਹਿੰਦੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਵਾਰੀ ਜਿਹੜੇ ਘੋੜੇ 'ਤੇ ਕੀਤੀ ਹੋਈ ਹੈ, ਇੱਥੇ ਹੁੰਦਾ ਸੀ। ਉਸ ਤੋਂ ਬਾਅਦ ਇੱਥੇ ਘੋੜਿਆਂ ਦੀ ਪ੍ਰਥਾ ਚੱਲ ਰਹੀ ਹੈ। ਘੋੜੇ ਇੱਥੇ ਦਿੱਤੇ ਜਾਂਦੇ ਸੰਗਤਾਂ ਵੱਲੋਂ ਤੇ ਜਦੋਂ ਨਗਰ ਕੀਰਤਨ ਕੱਢੇ ਜਾਂਦੇ ਆ, ਉਦੋਂ ਇਹ ਘੋੜਿਆਂ ਨੂੰ ਕੱਢਿਆ ਜਾਂਦਾ ਨਗਰ ਕੀਰਤਨ ਤੇ। ਕਿਸਮਾਂ ਦੇ ਘੋੜੇ ਆ, ਸਪੈਸ਼ਲ ਬੋਰਡ ਵੀ ਲੱਗਿਆ ਵੀ। ਇਹ ਘੋੜਿਆਂ ਦੇ ਨਾਂ ਰੱਖੇ ਹੋਏ ਆ, ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਆ। ਇੱਕ ਦਾ ਨਾਂ ਦਿਲਬਾਗ ਰੱਖਿਆ, ਦੂਜੇ ਦਾ ਨਾਂ ਗੱਭਰੂ। ਆ ਇੱਥੇ ਬੋਰਡ ਲਾ ਰੱਖੇ ਆ। ਇਹ ਘੋੜੇ ਆ ਸਪੈਸ਼ਲ ਘੋੜੇ। ਇਹ ਘੋੜਾ ਦਾ ਨਾਂ ਰੱਖਿਆ ਮਾਧਵ, ਸਾਵਾ। ਵੱਖਰੇ ਵੱਖਰੇ ਘੋੜੇ। ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਂ ਹੈ ਰਾਜੂ। ਇਹਦਾ ਨਾਂ ਹੈ ਰਾਜੂ ਵੀ ਘੋੜੇ ਦਾ। ਭਾਂਤ ਭਾਂਤ ਦੇ ਘੋੜੇ ਆ, ਬੜੇ ਘੋੜੇ ਰੱਖੇ ਹੋਏ ਆ।
ਵਧੀਆ।
ਇਹ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਦੱਸ ਰਹੇ ਬਾਬਾ ਅਨਮੋਲ ਸਿੰਘ।
27 ਸਾਲ ਦਾ।
27 ਸਾਲ ਦਾ। ਐਵੇਂ ਹੀ ਹੈ।
ਐਡਾ ਸੋਹਣਾ ਬੋਲਾ ਬਾਬਾ।
ਤੇ ਸੱਚਖੰਡ ਦੇ ਨਾਲ ਨਾਲ ਚੱਲਦੇ ਆਏ। ਪੂਰਾ ਰਸ਼ ਵਾਲਾ ਇਲਾਕਾ, ਪੂਰਾ ਕਰਾਊਡ ਹੈ। ਇਹ ਸੰਤ ਬਾਬਾ ਨਿਧਾਨ ਸਿੰਘ ਦੇ ਗੁਰਦੁਆਰੇ ਚੱਲਦੇ ਲੰਗਰ। ਗੁਰਦੁਆਰਾ ਭਜਨਗੜ੍ਹ ਸਾਹਿਬ ਆ ਗਏ ਆ ਜੀ ਹੁਣ। ਇਹ ਤਾਂ ਤਖਤ ਸਾਹਿਬ ਜਦੋਂ ਸਾਫ਼ ਸਫਾਈ ਹੁੰਦੀ ਹੈ, ਮੇਰੇ ਖਿਆਲ ਇਹ ਗਾਗਰ ਮਹਾਰਾਜ ਹੀ ਰੱਖਿਆ ਹੋਇਆ। ਅੱਗੇ ਗੋਦਾਵਰੀ ਨਦੀ ਹੈ, ਚੱਲਦੇ ਹਾਂ ਜੀ। ਇਹ ਗੋਦਾਵਰੀ ਨਦੀ। ਅਸਮਾਨਾਂ 'ਚ ਉੱਡਦੇ ਜਹਾਜ਼।
ਠੰਡੀਆਂ ਠੰਡੀਆਂ ਹਵਾਵਾਂ ਚੱਲਦੀਆਂ ਇੱਥੋਂ। ਤੇ ਨਾਲ ਹੀ ਹੈ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਦਾ, ਉਹਦੇ ਨਾਲ ਹੀ ਦੋ ਤਿੰਨ ਗੁਰਦੁਆਰਾ ਸਾਹਿਬ ਬਣੇ ਹੋਏ ਆ। ਨਾਲ ਹੀ ਇਹ ਤੱਟ ਹੈ ਗੋਦਾਵਰੀ ਨਦੀ ਦਾ, ਜਿਹੜਾ ਇੱਕ ਵਿਊ ਪੁਆਇੰਟ ਬਣ ਚੁੱਕਿਆ ਹੈ ਫੋਟੋ ਸੈਸ਼ਨ ਲਈ। ਆਓ ਚੱਲਦੇ ਹਾਂ, ਕੁਝ ਆਪਾਂ ਵੀ ਕਰਾਉਣੇ ਫਿਰ। ਯਾਦਗਾਰਾਂ ਨੂੰ ਕੈਦ ਕਰਦੇ ਹਾਂ, ਕਿਉਂਕਿ ਰੋਜ਼ ਰੋਜ਼ ਐਡੀ ਦੂਰ ਆਇਆ ਨਹੀਂ ਜਾਂਦਾ। ਇਹ ਗੋਦਾਵਰੀ ਨਦੀ। ਬਿਲਕੁਲ ਕਿਨਾਰੇ ਤੇ ਆ ਗਏ ਗੋਦਾਵਰੀ ਦੇ। ਸੋਹਣਾ ਵਿਊ ਪੁਆਇੰਟ ਹੈ, ਵਿੱਚ ਬ੍ਰਿਜ ਜਿਹਾ ਬਣਿਆ। ਲੋਕੀ ਇੱਥੇ ਸੈਲਫੀਆਂ ਵੀ ਕਰ ਰਹੇ ਆ, ਵਿਊ ਪੁਆਇੰਟ ਵੀ ਬਣਿਆ, ਪਾਰ ਹੋ ਜਾਂਦੇ ਇੱਥੋਂ। ਆਹ ਬ੍ਰਿਜ ਜਿਹਾ ਬਣਿਆ, ਕਾਫੀ ਲੋਕ ਜਾ ਰਹੇ ਆ ਰਹੇ ਆ। ਆਹ ਪਾਣੀ ਦਾ ਵਹਾਅ ਉੱਤੇ ਜ਼ਿਆਦਾ, ਥੱਲੇ ਘੱਟ ਹੈ, ਇੱਥੋਂ ਕ੍ਰੋਸ ਹੁੰਦਾ ਪਾਣੀ। ਤੇ ਆਹ ਕਾਈ ਕੂਈ ਵੀ ਜੰਮੀ ਪਈ ਹੈ ਵਾਹਵਾ ਇੱਥੇ। ਆਹ ਉੱਪਰ ਗੁਰਦੁਆਰਾ ਸਾਹਿਬ, ਆਹ ਪੌੜੀਆਂ ਇੱਥੇ, ਆਹ ਸਰਾਵਾਂ ਦੀ ਬਿਲਡਿੰਗ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਇਹ ਭੇਲ ਹੈ ਜੀ, ਭੇਲ ਅਲੱਗ-ਅਲੱਗ ਤਰ੍ਹਾਂ ਦੀ ਹੈ ਮਹਾਰਾਸ਼ਟਰ ਦੀ। ਇਹ ਮਿਕਸ ਤਿਆਰ ਹੋ ਰਹੀ ਹੈ ਇੱਕ, ਦੇਖਦੇ ਹਾਂ ਫਿਰ। ਕਈ ਕੁਝ ਰੱਖਿਆ ਹੋਇਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਲਓ ਜੀ, ਭੇਲ ਤਿਆਰ, ਮਿਕਸ ਤਿਆਰ ਹੋ ਰਹੀ ਹੈ। ਇਹ ਕੱਚਾ ਅੰਬ ਹੈ।